ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਉਚਾਰਨ ਕੀਤੇ ਹੋਏ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਚਾਰ ਸ਼ਬਦਾਂ ਦੀ। ਉਹ ਚਾਰ ਸ਼ਬਦ ਹਨ: ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਇਹ ਸ਼ਬਦ ਤਿਲੰਗ ਰਾਗ ਦੇ ਵਿੱਚ ਹੈ, ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਇਹ ਸ਼ਬਦ ਵੀ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਆਸਾ ਰਾਗ ਦੇ ਵਿੱਚ ਹੈ। ਤੀਸਰਾ ਸ਼ਬਦ ਹੈ, ਜਿਨ ਸਿਰ ਸੋਹਣ ਪੱਟੀਆਂ, ਮਾਂਗੀ ਪਾਏ ਸੰਧੂਰ। ਇਹ ਆਸਾ ਰਾਗ ਦੀਆਂ ਅਸ਼ਟਪਦੀਆਂ ਦੇ ਅੰਦਰ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਚੌਥਾ ਸ਼ਬਦ, ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ। ਇਹ ਵੀ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਆਸਾ ਰਾਗ ਦੇ ਅੰਦਰ ਹੈ ਤੇ ਇਹ ਚਾਰੋਂ ਹੀ ਸ਼ਬਦ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਹਨ। ਹੁਣ ਜਦੋਂ ਅਸੀਂ ਹਿੰਦੁਸਤਾਨ ਦੇ ਇਤਿਹਾਸ ਤੇ ਝਾਤੀ ਮਾਰਦੇ ਹਾਂ ਤੇ ਇੱਥੇ ਦੇ ਲੋਕ ਜਿਹੜੇ ਸਨ, ਉਹ ਜਾਤ ਪਾਤ ਦੇ ਵਿਤਕਰੇ, ਵਰਨ ਵੰਡ ਦੇ ਵਿਤਕਰੇ ਅਤੇ ਹੋਰ ਕਈ ਮਤਾਂ ਮਤਾਂਤਰਾਂ ਦੇ ਵਿਤਕਰੇ ਦੇ ਸ਼ਿਕਾਰ ਹੋਏ ਪਏ ਸਨ, ਜਿਸ ਕਰਕੇ ਇਹ ਆਪਸ ਦੇ ਵਿੱਚ ਹੀ ਈਰਖਾ ਤੇ ਦਵੈਸ਼ ਰੱਖਦੇ ਸਨ ਤੇ ਇਸੇ ਕਾਰਨ ਹੀ ਵਿਦੇਸ਼ੀ ਧਾੜਵੀ ਜਰਵਾਣੇ ਜਿਹੜੇ ਸਨ, ਉਹਨਾਂ ਦਾ ਚਿੱਤ ਇਸ ਦੇਸ਼ ਦੇ ਉੱਤੇ ਸਦਾ ਹੀ ਲਲਚਾਇਆ ਰਹਿੰਦਾ ਸੀ। ਸਭ ਤੋਂ ਪਹਿਲਾਂ ਮੁਹੰਮਦ ਬਿਨ ਕਾਸਮ ਨੇ ਸੰਮਤ 769 ਦੇ ਵਿੱਚ ਹਿੰਦੁਸਤਾਨ ਦੇ ਉੱਤੇ ਹਮਲਾ ਕੀਤਾ ਸੀ ਤੇ ਸਿੰਧ ਦੇ ਰਾਜੇ ਦਾਹਰ ਨੂੰ ਹਰਾ ਕੇ ਤੇ ਇੱਥੇ ਆਪਣਾ ਕਬਜ਼ਾ ਕੀਤਾ। ਇਹ ਈਸਵੀ ਸੰਨ 712 ਦੀ ਘਟਨਾ ਹੈ। ਇਸ ਤੋਂ ਪਿੱਛੋਂ ਮਾਮੂਨ ਰਸ਼ੀਦ ਖੁਰਾਸਾਨ ਦੇ ਹਾਕਮ ਨੇ ਅਤੇ ਸੁਬਕਤਗੀਨ ਮਹਿਮੂਦ ਗਜ਼ਨਵੀ ਨੇ ਅਨੇਕਾਂ ਹਮਲੇ ਕੀਤੇ। ਭਾਰਤ ਵਿੱਚ ਮੁਸਲਮਾਨੀ ਸਲਤਨਤ ਸ਼ਹਾਬੁੱਦੀਨ ਮੁਹੰਮਦ ਗੌਰੀ ਨੇ ਹੀ ਜਮਾਈ ਸੀ। ਉਸ ਨੇ ਪ੍ਰਿਥਵੀ ਰਾਜ ਚੌਹਾਨ ਨੂੰ ਮਾਰ ਕੇ ਦਿੱਲੀ ਦਾ ਸਿੰਘਾਸਨ ਜਿਹੜਾ ਸੀ ਮੱਲ ਲਿਆ ਤੇ ਆਪਣੇ ਗੁਲਾਮ ਕੁਤਬਦੀਨ ਐਬਕ ਨੂੰ ਸੰਮਤ 1263 ਦੇ ਵਿੱਚ ਉਸ ਨੇ ਬਾਦਸ਼ਾਹ ਬਣਾ ਦਿੱਤਾ। ਇਸ ਤੋਂ ਪਿੱਛੋਂ ਅਨੇਕਾਂ ਖਾਨਦਾਨਾਂ ਨੇ ਦਿੱਲੀ ਦੇ ਉੱਤੇ ਆਪਣਾ ਰਾਜ ਕੀਤਾ ਤੇ ਅਖੀਰ ਵੇਲੇ ਲੋਧੀ ਖਾਨ ਦੇ ਬਾਦਸ਼ਾਹ ਇਬਰਾਹੀਮ, ਜੋ ਕਿ ਸੰਮਤ 1584 ਦੇ ਵਿੱਚ ਜਿਸ ਨੂੰ ਮੁਗਲ ਬੰਸੀ ਬਾਬਰ ਨੇ ਮਾਰ ਕੇ ਜੋ ਜਿੱਤ ਪ੍ਰਾਪਤ ਕੀਤੀ ਸੀ। ਬਾਬਰ ਜਿਹੜਾ ਸੀ ਤੈਮੂਰ ਤੋਂ ਛੇਵੀਂ ਪੀੜ੍ਹੀ ਸੀ ਤੇ ਭਾਰਤ ਦਾ ਰਾਜ ਉਸਨੇ ਆਪਣੇ ਹੱਥ ਵਿੱਚ ਲਿਆ। ਬਾਬਰ ਦੀ ਮੁਲਾਕਾਤ ਗੁਰੂ ਨਾਨਕ ਦੇਵ ਜੀ ਦੇ ਨਾਲ ਸੈਦਪੁਰ ਵਿਖੇ ਹੋਈ ਸੀ। ਸੈਦਪੁਰ ਦਾ ਨਾਮ ਸ਼ੇਰ ਸ਼ਾਹ ਨੇ ਸ਼ੇਰਗੜ੍ਹ ਰੱਖਿਆ ਸੀ ਤੇ ਇਸ ਦਾ ਨਾਮ ਐਮਨਾਬਾਦ ਵੀ ਕਿਹਾ ਜਾਂਦਾ ਹੈ। ਅਕਬਰ ਦੇ ਅਹਿਲਕਾਰ ਮੁਹੰਮਦ ਅਮੀਨ ਨੇ ਇਸ ਦਾ ਨਾਮ ਐਮਨਾਬਾਦ ਥਾਪਿਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਿੱਖ ਭਾਈ ਲਾਲੋ ਜੀ ਇਸੇ ਹੀ ਨਗਰ ਦਾ ਰਹਿਣ ਵਾਲਾ ਸੀ। ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਪ੍ਰਚਾਰਕ ਫੇਰੀ ਦੇ ਦੌਰਾਨ ਸੁਲਤਾਨਪੁਰ ਤੋਂ ਚੱਲ ਕੇ ਲਾਹੌਰ ਤੋਂ ਹੁੰਦੇ ਹੋਏ ਐਮਨਾਬਾਦ ਪਹੁੰਚੇ ਸਨ ਤੇ ਐਮਨਾਬਾਦ ਇੱਕ ਗਰੀਬ ਤੇ ਕਿਰਤੀ ਭਾਈ ਲਾਲੋ ਜੀ ਦੇ ਘਰ ਗੁਰੂ ਨਾਨਕ ਦੇਵ ਜੀ ਨੇ ਟਿਕਾਣਾ ਕੀਤਾ।
ਇਸ ਇਲਾਕੇ ਦਾ ਹਾਕਮ ਜ਼ਾਲਮ ਖਾਨ ਸੀ ਤੇ ਉਸ ਦਾ ਅਹਿਲਕਾਰ ਮਲਕ ਭਾਗੋ ਸੀ, ਜੋ ਗਰੀਬਾਂ ਤੇ ਲੋਕਾਂ ਤੇ ਅਤਿਆਚਾਰ ਕਰਦਾ ਸੀ, ਜ਼ੁਲਮ ਕਰਦਾ ਸੀ। ਤੇ ਇਹ ਇੱਕ ਜੱਗ ਕਰ ਰਿਹਾ ਸੀ ਤੇ ਉਸ ਜੱਗ ਦੇ ਵਿੱਚ ਇਸ ਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਸੱਦ ਭੇਜਿਆ। ਗੁਰੂ ਨਾਨਕ ਦੇਵ ਜੀ ਨੇ ਇਸ ਦੇ ਬ੍ਰਹਮ ਭੋਜ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਸੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਇਸ ਕਰਕੇ ਇੱਕ ਕਿਰਤੀ ਭਾਈ ਲਾਲੋ ਜੀ ਦੇ ਗ੍ਰਹਿ ਵਿਖੇ ਗੁਰੂ ਨਾਨਕ ਦੇਵ ਜੀ ਨੇ ਕੋਧਰੇ ਦੀ ਰੋਟੀ ਖਾ ਕੇ ਉਸ ਦੇ ਵਿੱਚੋਂ ਦੁੱਧ ਦਾ ਸਵਾਦ ਮਾਣਿਆ ਤੇ ਮਲਕ ਭਾਗੋ ਦੇ ਖੀਰਾਂ ਪੂੜਿਆਂ ਨੂੰ ਠੁਕਰਾਇਆ ਤੇ ਦੱਸਿਆ ਕਿ ਇਹ ਗਰੀਬ ਦੇ ਖੂਨ ਦੇ ਨਾਲ ਲਿਬੜੇ ਹੋਏ ਹਨ, ਇਸ ਕਰਕੇ ਇਹ ਮੇਰੇ ਗ੍ਰਹਿਣ ਕਰਨ ਦੇ ਯੋਗ ਨਹੀਂ ਹਨ। ਸੋ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਪ੍ਰਚਾਰਕ ਫੇਰੀ ਦੌਰਾਨ ਭਾਈ ਲਾਲੋ ਜੀ ਦੇ ਗ੍ਰਹਿ ਵਿਖੇ ਆਏ ਸਨ। ਇਸ ਤੋਂ ਇਲਾਵਾ ਜਦੋਂ ਗੁਰੂ ਨਾਨਕ ਦੇਵ ਜੀ ਇਸਲਾਮਿਕ ਦੇਸ਼ਾਂ ਦੇ ਪ੍ਰਚਾਰਕ ਦੌਰੇ ਤੋਂ ਵਾਪਸ ਪਰਤ ਰਹੇ ਸਨ ਤੇ ਉਸ ਵਕਤ ਵੀ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਜੀ ਦੇ ਗ੍ਰਹਿ ਵਿਖੇ ਠਹਿਰੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਐਮਨਾਬਾਦ ਆਏ ਸਨ, ਸੈਦਪੁਰ, ਤੇ ਇੱਥੇ ਉਸ ਵਕਤ ਪਠਾਣਾਂ ਦਾ ਰਾਜ ਸੀ। ਇਹ ਪਠਾਣ ਜਿਹੜੇ ਹਨ, ਐਸ਼ੋ ਇਸ਼ਰਤ ਦੇ ਵਿੱਚ ਸਾਰੇ ਹੱਦ ਬੰਨੇ ਟੱਪ ਚੁੱਕੇ ਸਨ। ਇਹ ਪਰਮਾਤਮਾ ਨੂੰ ਭੁੱਲ ਬੈਠੇ ਸਨ ਤੇ ਇਹਨਾਂ ਦੇ ਇਖਲਾਕ ਦਾ ਦਿਵਾਲਾ ਨਿਕਲ ਚੁੱਕਾ ਸੀ। ਧਰਮੀ ਜੀਵਨ ਇਹਨਾਂ ਦੇ ਜ਼ਿੰਦਗੀ ਦੇ ਵਿੱਚੋਂ ਅਲੋਪ ਹੋ ਚੁੱਕਾ ਸੀ। ਪਠਾਣ ਹਾਕਮ ਰਾਜ ਭਾਗ ਦੇ ਨਸ਼ੇ ਵਿੱਚ ਮਦ ਮਸਤ ਹੋ ਰਹੇ ਸਨ ਤੇ ਉਹਨਾਂ ਦੇ ਝੋਲੀ ਚੁੱਕ ਮੌਕਾ ਪ੍ਰਸਤ ਹਿੰਦੂ ਜਿਹੜੇ ਸਨ, ਉਹ ਵੀ ਪਠਾਣ ਹਾਕਮਾਂ ਨਾਲ ਰਲ ਕੇ ਗਰੀਬ ਜਨਤਾ ਦਾ ਖੂਨ ਨਿਚੋੜ ਰਹੇ ਸਨ ਤੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਲਾਲੀਆਂ ਚੜ੍ਹ ਰਹੀਆਂ ਸਨ। ਧਾਰਮਿਕ ਆਗੂ ਆਪ ਕੁਰਾਹੇ ਪਏ ਹੋਏ ਸਨ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਅੰਦਰ ਜ਼ਿਕਰ ਕੀਤਾ ਹੈ ਧਾਰਮਿਕ ਆਗੂਆਂ ਦਾ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਸੋ ਇੱਥੋਂ ਦੇ ਲੋਕ ਜਿਹੜੇ ਸਨ, ਉਹ ਇੰਨੇ ਐਸ਼ ਇਸ਼ਰਤ ਦੇ ਵਿੱਚ ਮਦ ਮਸਤ ਹੋ ਚੁੱਕੇ ਸਨ ਕਿ ਉਹ ਪਰਮਾਤਮਾ ਨੂੰ ਭੁੱਲ ਚੁੱਕੇ ਸਨ। ਸੋ ਜਿਸ ਵਕਤ ਗੁਰੂ ਨਾਨਕ ਦੇਵ ਜੀ ਐਮਨਾਬਾਦ ਪੁੱਜੇ, ਭਾਈ ਮਰਦਾਨਾ ਜੀ ਵੀ ਸਤਿਗੁਰਾਂ ਦੇ ਨਾਲ ਸਨ ਤੇ ਲਾਲੋ ਦੇ ਘਰ ਡੇਰਾ ਕੀਤਾ ਤੇ ਹਰ ਰੋਜ਼ ਸਤ ਸੰਗਤ ਹੁੰਦੀ। ਗੁਰਬਾਣੀ ਅਕਾਲ ਪੁਰਖ ਦਾ ਉਹ ਪਵਿੱਤਰ ਤੇ ਮਹਾਨ ਗਿਆਨ ਹੈ ਜੋ ਗੁਰੂ ਸਾਹਿਬਾਨ ਅਤੇ ਉਹਨਾਂ ਮਹਾਂਪੁਰਸ਼ਾਂ ਨੂੰ ਪਰਮਾਤਮਾ ਦੇ ਨਾਲ ਇੱਕ ਮਿੱਕ ਅਭੇਦ ਹੋ ਕੇ ਪ੍ਰਾਪਤ ਹੋਇਆ ਅਨੁਭਵ ਤੇ ਗਿਆਨ ਹੈ, ਜਿਸ ਦੇ ਬਾਰੇ ਵਿੱਚ ਸਤਿਗੁਰੂ ਜੀ ਸਮਝਾਉਂਦੇ ਹਨ, ਗੁਰ ਮਹਿ ਆਪ ਸਮੋਏ ਸ਼ਬਦ ਵਰਤਾਇਆ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਬਾਣੀ ਉਤਰਦੀ ਤੇ ਸਤਿਗੁਰੂ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨੂੰ ਆਖਦੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਤੇ ਸਤਿਗੁਰੂ ਜੀ ਪਰਮਾਤਮਾ ਦੇ ਪ੍ਰੇਮ ਰੰਗ ਦੇ ਵਿੱਚ ਰੰਗੀਜ ਕੇ ਬਾਣੀ ਗਾਇਨ ਕਰਦੇ ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ।
ਫਿਰ ਸਤਿਗੁਰੂ ਜੀ ਇਸ ਬਾਣੀ ਨੂੰ ਕਲਮਬੰਦ ਕਰ ਲੈਂਦੇ। ਸੋ ਜਿਸ ਦੇ ਬਾਰੇ ਵਿੱਚ ਸਤਿਗੁਰੂ ਜੀ ਦੇ ਬਚਨ ਮਿਲਦੇ ਹਨ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਅਰਜਨ ਦੇਵ ਜੀ ਦੇ ਬਚਨ ਮਿਲਦੇ ਹਨ, ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਓ ਜੀਉ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਮਿਲਦੇ ਹਨ, ਜੈਸੇ ਤਉ ਸਕਲ ਨਿਧ ਪੂਰਨ ਸਮੁੰਦਰ ਵਿਖੇ, ਹੰਸ ਹਰ ਜੀਵਾ ਨਿਹਚੈ ਪ੍ਰਸਾਦ ਪਾਵਈ। ਜੈਸੇ ਪਰਬਤ ਹੀਰਾ ਮਾਣਕ ਪਾਰਸ ਸਿੱਧ, ਖਨਵਾਰਾ ਖਨ ਜਗ ਵਿਖੇ ਪ੍ਰਗਟਾਵਈ। ਜੈਸੇ ਬਨ ਵਿਖੇ ਮਲਿਆ ਗਰ ਸੋਤਾ ਕਪੂਰ, ਸੋਧ ਕੈ ਸੁਬਾਸੀ ਸੁਬਾਸ ਬੇਸਾਵਈ। ਤੈਸੇ ਗੁਰਬਾਣੀ ਵਿਖੇ ਸਗਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਗੁਰਬਾਣੀ ਪਰਮਾਤਮਾ ਦਾ ਗਿਆਨ ਹੈ। ਇਹ ਕੋਈ ਇਤਿਹਾਸਕ ਭੂਗੋਲਕ ਸਾਹਿਤ ਨਹੀਂ ਹੈ, ਜਾਂ ਫੋਕੀ ਫਿਲਾਸਫੀ ਨਹੀਂ ਹੈ, ਜਾਂ ਦਲੀਲਾਂ ਦੀ ਘੁੰਮਣ ਘੇਰੀ ਨਹੀਂ ਹੈ, ਘੁੰਮਣ ਘੇਰੀਆਂ ਵਿੱਚ ਪਾਉਣ ਵਾਲਾ ਗਿਆਨ ਨਹੀਂ ਹੈ। ਨਾ ਹੀ ਇਹ ਸਾਇੰਸ ਦੇ ਫਾਰਮੂਲੇ ਹਨ ਜਿਹੜੇ ਕਦੀ ਤਜਰਬੇ ਤੋਂ ਬਾਅਦ ਗਲਤ ਸਾਬਤ ਹੋ ਜਾਂਦੇ ਹਨ। ਸਤਿਗੁਰਾਂ ਨੇ ਅੱਜ ਦੇ ਵਿਗਿਆਨਕ ਯੰਤਰਾਂ ਤੋਂ ਬਿਨਾਂ ਕਈ ਸਦੀਆਂ ਪਹਿਲਾਂ ਇਹ ਵਿਚਾਰ ਕੀਤਾ ਸੀ ਕਿ ਪਰਮਾਤਮਾ ਦੀ ਰਚਨਾ ਦੇ ਵਿੱਚ ਲੱਖਾਂ ਹੀ ਪਤਾਲ ਤੇ ਆਕਾਸ਼ ਹਨ। ਪਰਮਾਤਮਾ ਦੀ ਰਚਨਾ ਦੇ ਵਿੱਚ ਅਣਗਿਣਤ ਸੂਰਜ ਔਰ ਚੰਦਰਮੇ ਤੇ ਧਰਤੀਆਂ ਹਨ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਪਰਮਾਤਮਾ ਦੀ ਰਚਨਾ ਦੇ ਵਿੱਚ ਕਰੋੜਾਂ ਹੀ ਖੰਡ ਬ੍ਰਹਿਮੰਡ ਹਨ। ਸਤਿਗੁਰਾਂ ਨੇ ਅੱਜ ਦੇ ਵਿਗਿਆਨਕ ਯੰਤਰਾਂ ਤੋਂ ਬਿਨਾਂ ਹੀ ਕਈ ਸਦੀਆਂ ਪਹਿਲਾਂ ਇਹ ਗਿਆਨ ਸੰਸਾਰ ਨੂੰ ਕਰਵਾਇਆ। ਸੋ ਸਤਿਗੁਰੂ ਜੀ ਦੀ ਜਿਸ ਵਕਤ ਗੁਰੂ ਨਾਨਕ ਦੇਵ ਜੀ ਸੁਮੇਰ ਪਰਬਤ 'ਤੇ ਗਏ ਤੇ ਸਿੱਧ ਜੋਗੀਆਂ ਨੇ ਸਤਿਗੁਰਾਂ ਦੇ ਉੱਤੇ ਸਵਾਲ ਕੀਤਾ ਕਿ ਅਸੀਂ ਤਾਂ ਕਰਾਮਾਤੀ ਸ਼ਕਤੀਆਂ ਦੇ ਨਾਲ ਇਹਨਾਂ ਪਹਾੜਾਂ ਦੀਆਂ ਟੀਸੀਆਂ ਦੇ ਉੱਤੇ ਪਹੁੰਚੇ ਹਾਂ, ਤੁਹਾਡੇ ਕੋਲ ਕਿਹੜੀ ਸ਼ਕਤੀ ਹੈ, ਕਿਹੜੀ ਕਰਾਮਾਤ ਹੈ ਜਿਸ ਨਾਲ ਤੁਸੀਂ ਇੱਥੇ ਪਹੁੰਚੇ ਹੋ? ਤੇ ਸਤਿਗੁਰੂ ਜੀ ਦਾ ਜਵਾਬ ਸੀ, ਗੁਰਬਾਣੀ ਸੰਗਤ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਬਾਬਾ ਬੁੱਢਾ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀਓ, ਸਿੱਖੀ ਦੀ ਰਹਿਤ ਦ੍ਰਿੜ੍ਹ ਕਰਵਾਓ। ਤੇ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਜੋ ਬਚਨ ਕਹੇ, ਸੂਰਜ ਪ੍ਰਕਾਸ਼ ਦੇ ਅੰਦਰ ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਹਨ, ਗੁਰੂ ਵਾਕ ਜਿਨ ਦ੍ਰਿੜ ਕਰ ਮਾਨੇ, ਸੋ ਮਮ ਪਿਆਰੇ ਸਿੱਖ ਮਹਾਨੇ, ਪ੍ਰਭੂ ਸਰੂਪ ਹਿਰਦੇ ਮੇ ਧਾਰੋ, ਗੁਰਬਾਣੀ ਕੋ ਹਿਰਦੈ ਵਿਚਾਰੋ। ਇੱਕ ਵਾਰ ਸਿੱਖ ਸੰਗਤ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਈ ਤੇ ਇਹਨਾਂ ਸੰਗਤਾਂ ਨੇ ਸਤਿਗੁਰਾਂ ਦੇ ਨਾਲ ਕੁਝ ਸਵਾਲ ਕੀਤੇ ਤੇ ਇਹਨਾਂ ਸੰਗਤਾਂ ਦੇ ਮੁਖੀ ਸਨ ਭਾਈ ਜਾਪਾ ਜੀ, ਭਾਈ ਕਨ੍ਹਈਆ ਜੀ ਤੇ ਭਾਈ ਤੁਲਸਾ ਜੀ। ਤੇ ਇਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਸਤਿਗੁਰੂ ਜੀ ਨੇ ਬਚਨ ਕਹੇ, ਜਿਮ ਨਿਸ ਦਿਨ ਕਰ ਕਾਜ ਸੁਧਾਰੇ, ਤਿਆਗੋ ਕਬਹੂ ਨਾ ਲਾਗੇ ਪਿਆਰੇ, ਤਥਾ ਪਿਆਰ ਕਰੋ ਗੁਰਬਾਣੀ, ਪਠਨ ਸੁਣਨ ਕੀਜੈ ਰੁਚ ਠਾਨੀ, ਧਰਿਓ ਅਰਥ ਜੋ ਸ਼ਬਦ ਮਝਾਰਾ, ਬਾਰ ਬਾਰ ਉਹ ਕਰੋ ਵਿਚਾਰਾ। ਗੁਰੂ ਅਰਜਨ ਦੇਵ ਜੀ ਨੇ ਬਾਣੀ ਦਾ ਇੰਨਾ ਸਤਿਕਾਰ ਕੀਤਾ ਕਿ ਜਿਸ ਵਕਤ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕੀਤੀ, ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕੀਤਾ ਗਿਆ, ਉਸ ਦਿਨ ਤੋਂ ਗੁਰੂ ਅਰਜਨ ਦੇਵ ਜੀ ਨੇ ਆਪਣਾ ਆਸਣ ਜਿਹੜਾ ਸੀ ਉਹ ਭੁੰਜੇ ਜ਼ਮੀਨ 'ਤੇ ਲਗਾਉਣਾ ਸ਼ੁਰੂ ਕਰ ਦਿੱਤਾ। ਸਤਿਗੁਰੂ ਜੀ ਦੀ ਪਾਵਨ ਵਿਚਾਰਧਾਰਾ ਦੇ ਬਾਰੇ ਵਿੱਚ ਕਵੀ ਸੰਤੋਖ ਸਿੰਘ ਜੀ ਲਿਖਦੇ ਹਨ, ਮਮ ਆਗਿਆ ਸਭ ਹੀ ਸੁਣੋ ਸਤ ਬਚਨ ਨਿਰਧਾਰ, ਗ੍ਰੰਥ ਗੁਰੂ ਸਮ ਮਾਨਿਓ ਭੇਦ ਨ ਕੋਊ ਵਿਚਾਰ। ਕਿਸੇ ਦੇਸ਼ ਦੇ ਵਿੱਚੋਂ ਸਿੱਖ ਸੰਗਤਾਂ ਆਈਆਂ ਜੋ ਕਿ ਸ਼ਬਦ ਕੀਰਤਨ ਕਰਦੀਆਂ ਆ ਰਹੀਆਂ ਸਨ। ਗੁਰੂ ਹਰਿਰਾਏ ਜੀ ਜਲਦੀ ਦੇ ਨਾਲ ਉੱਠੇ ਤੇ ਉਹਨਾਂ ਦੇ ਪੈਰ ਨੂੰ, ਗਿੱਟੇ ਨੂੰ ਮੋਚ ਆ ਗਈ। ਸਿੱਖ ਸੰਗਤਾਂ ਜਿਹੜੀਆਂ ਸਨ, ਉਹਨਾਂ ਨੇ ਸਤਿਗੁਰਾਂ ਨੂੰ ਸਵਾਲ ਕੀਤਾ, ਸਤਿਗੁਰੂ ਜੀਓ, ਇੰਨੀ ਕਾਹਲੀ ਦੀ ਕੀ ਜ਼ਰੂਰਤ ਸੀ? ਤੁਹਾਡੀ ਹੀ ਜੋਤ ਦੀ ਉਚਾਰਨ ਕੀਤੀ ਹੋਈ ਬਾਣੀ ਹੈ, ਫਿਰ ਇੰਨੀ ਜਲਦੀ ਕਾਹਲੀ ਦੀ ਕਾਹਦੀ ਜ਼ਰੂਰਤ ਸੀ? ਤੁਹਾਡੇ ਪੈਰ ਨੂੰ ਮੋਚ ਆ ਗਈ ਹੈ। ਤੇ ਸਤਿਗੁਰਾਂ ਦਾ ਜਵਾਬ ਕੀ ਸੀ? ਸੁਣ ਕਰ ਸ੍ਰੀ ਹਰਿ ਰਾਏ ਉਚਾਰੇ, ਸੁਣੋ ਸਿੱਖ ਤਮ ਤੋ ਮਮ ਪਿਆਰੇ। ਗੁਰ ਅਨੁਭੈ ਵਿੱਚ ਬਾਣੀ ਰੂਪ, ਜਾਹੀ ਮਹਿਮਾ ਅਮਿਤ ਅਨੂਪ। ਭਵ ਅਗਨੀ ਸਾਗਰ ਕੋ ਤਰਨੀ, ਸਤਿਗੁਰ ਸਿੱਖਨ ਕੋ ਸੁਖ ਕਰਨੀ। ਜੋ ਸਿੱਖ ਗੁਰਬਾਣੀ ਭੈ ਕਰੈ, ਬਿਨ ਪ੍ਰਿਆਸ ਭਵ ਸਾਗਰ ਤਰੈ। ਜੋ ਗੁਰ ਭਗਤ ਸਿੱਖ ਹੈ ਮੇਰਾ, ਗੁਰਬਾਣੀ ਭੈ ਤਿਸੈ ਘਨੇਰਾ। ਜਿਨ ਭੈ ਬਾਣੀ ਅਧਮ ਨ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਗੁਰ ਉਪਦੇਸ ਜਾਹਿ ਮਨ ਲਾਗਾ, ਕੋਟ ਜਨਮ ਕੇ ਸੋਵਤ ਜਾਗਾ। ਮਮ ਜਾਗੇ ਕੀ ਇਹ ਨਿਸ਼ਾਨੀ, ਕਰੇ ਲਾਗੈ ਸਤਿਗੁਰ ਕੀ ਬਾਣੀ। ਸਤਵੇਂ ਪਾਤਸ਼ਾਹ ਸੰਗਤ ਵਿੱਚ ਬਿਰਾਜੇ ਹੋਏ ਸਨ। ਸੰਗਤਾਂ ਨੇ ਪ੍ਰਸ਼ਨ ਕੀਤਾ, ਪਾਠ ਕਰੇ ਹਮ ਨਿਤ ਗੁਰਬਾਣੀ, ਅਰਥ ਪਰਮਾਰਥ ਕਛੂ ਨ ਜਾਣੀ। ਜੋ ਮਾਰਗ ਗੁਰ ਸ਼ਬਦ ਬਤਾਵੈ, ਸੋ ਹਮ ਤੇ ਨਹਿ ਜਾਤ ਕਮਾਵੈ। ਸਤਿਗੁਰੂ ਜੀਓ, ਗੁਰਬਾਣੀ ਆਦਰਸ਼ ਹੈ, ਪਰ ਇਸ 'ਤੇ ਅਮਲ ਨਹੀਂ ਕੀਤਾ ਜਾਂਦਾ। ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਪਰ ਇਸ ਦੇ ਅਨੁਸਾਰ ਚੱਲਿਆ ਨਹੀਂ ਜਾਂਦਾ। ਤੇ ਸਤਿਗੁਰੂ ਜੀ ਨੇ ਕਿਹਾ ਕਿ ਭਾਈ, ਇਸ ਦਾ ਜਵਾਬ ਤੁਹਾਨੂੰ ਕੱਲ੍ਹ ਨੂੰ ਮਿਲੇਗਾ। ਦੂਸਰੇ ਦਿਨ ਸਤਿਗੁਰੂ ਜੀ ਘੋੜੇ 'ਤੇ ਸਵਾਰ ਹੋ ਕੇ ਸ਼ਿਕਾਰ ਨੂੰ ਚਲੇ ਤੇ ਰਸਤੇ ਵਿੱਚ ਇੱਕ ਘਿਓ ਵਾਲਾ ਭਾਂਡਾ ਟੁੱਟਿਆ ਹੋਇਆ ਸੀ, ਜਿਸ ਦੀ ਇੱਕ ਠੀਕਰੀ ਸਤਿਗੁਰਾਂ ਨੇ ਸਿੱਖਾਂ ਨੂੰ ਚੁੱਕ ਕੇ ਲਿਆਉਣ ਲਈ ਕਹੀ। ਜਦ ਸਿੱਖਾਂ ਨੇ ਉਹ ਠੀਕਰੀ ਚੁੱਕ ਕੇ ਲਿਆਂਦੀ ਤੇ ਸਤਿਗੁਰਾਂ ਨੇ ਸਿੱਖਾਂ ਨੂੰ ਪੁੱਛਿਆ ਕਿ ਇਹ ਠੀਕਰੀ, ਇਹ ਭਾਂਡਾ ਕਿਹੜਾ ਹੈ? ਤੇ ਕਹਿਣ ਲੱਗੇ ਕਿ ਇਸ ਦੇ ਵਿੱਚ ਕਿਤੇ ਘਿਓ ਰਹਿ ਚੁੱਕਾ ਹੈ ਪਹਿਲੇ, ਇਹ ਘਿਓ ਵਾਲਾ ਭਾਂਡਾ ਸੀ। ਤੇ ਸਤਿਗੁਰਾਂ ਨੇ ਬਚਨ ਕਹੇ, ਰਹੀ ਚਿਕਨਤਾ ਠੀਕਰ ਮਾਹੇ, ਤਿਉ ਬਾਣੀ ਗੁਣ ਰਹੈ ਮਨ ਮਾਹੇ। ਜਿਸ ਤਰ੍ਹਾਂ ਘਿਓ ਦੇ ਭਾਂਡੇ ਵਿੱਚ ਘਿਓ ਪੈਣ ਕਰਕੇ ਥੰਧਾਈ ਰਹਿੰਦੀ ਹੈ, ਇਸੇ ਤਰ੍ਹਾਂ ਜੋ ਬਾਣੀ ਦਾ ਅਭਿਆਸ ਕਰੇਗਾ, ਬਾਣੀ ਦੀ ਪਵਿੱਤਰਤਾ ਉਸ ਦੇ ਮਨ 'ਤੇ ਜ਼ਰੂਰ ਅਸਰ ਪਾਵੇਗੀ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਸੰਗਤਾਂ ਨੂੰ ਉਪਦੇਸ਼ ਕਰਦੇ ਹੋਏ ਬਚਨ ਕਹੇ ਸਨ, ਹਮ ਤੋ ਬਾਤ ਕਰਨ ਜੋ ਚਾਹੇ, ਪੜ੍ਹੇ ਸੁਣੇ ਗੁਰ ਗ੍ਰੰਥ ਉਮਾਹੇ। ਤਿਸ ਮੈਂ ਕਹੋ ਜੋ ਕਰੈ ਕਮਾਵਣ, ਚਾਰ ਪਦਾਰਥ ਲੈ ਮਨ ਭਾਵਣ। ਸੋ ਸਤਿਗੁਰਾਂ ਦੀ ਬਾਣੀ ਦੇ ਅੰਦਰ।